ਬੀਤੀ ਰਾਤ ਰੇਲਵੇ ਰੋਡ ਨੰਗਲ ਦੇ ਰਿਹਾਇਸ਼ੀ ਖੇਤਰ ਦੇ ਵਿੱਚ ਦੋ ਥਾਵਾਂ ਦੇ ਉੱਤੇ ਸੱਪ ਮਿਲਣ ਦਾ ਮਾਮਲਾ ਸਾਹਮਣੇ ਆਇਆ ਤੇ ਜਿਵੇਂ ਹੀ ਇਸ ਦਾ ਪਤਾ ਲੋਕਾਂ ਨੂੰ ਚੱਲਿਆ ਤਾਂ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਉਹਨਾਂ ਵੱਲੋਂ ਤੁਰੰਤ ਸੱਪ ਫੜਨ ਦੇ ਵਿੱਚ ਮਾਹਿਰ ਕਮਲਪ੍ਰੀਤ ਸੈਣੀ ਨੂੰ ਫੋਨ ਕੀਤਾ ਗਿਆ, ਜਿਨ੍ਹਾਂ ਵੱਲੋਂ ਆਪਣੀ ਟੀਮ ਦੇ ਮੈਂਬਰ ਭੇਜੇ ਗਏ ਤੇ ਉਹਨਾਂ ਵੱਲੋਂ ਇਹਨਾਂ ਸੱਪਾਂ ਨੂੰ ਕਾਬੂ ਕੀਤਾ ਗਿਆ। ਜਾਣਕਾਰੀ ਸਾਂਝੀ ਕਰਦਿਆਂ ਰੇਲਵੇ ਰੋਡ ਨਿਵਾਸੀ ਅਸ਼ੋਕ ਕੁਮਾਰ ਸ਼ਰਮਾ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਨਾਲ ਪੁਰਾਣੇ ਮਕਾਨ ਢਾਹ ਦਿੱਤੇ ਗਏ ਹਨ, ਜਿੱਥੇ ਹੁਣ ਬਰਸਾਤੀ ਦਿਨ ਹੋਣ ਦੇ ਚੱਲਦਿਆਂ ਝਾੜੀਆਂ ਉੱਗੀਆਂ ਹੋਈਆਂ ਹਨ ਤੇ ਇਹਨਾਂ ਦੇ ਵਿੱਚੋਂ ਸੱਪ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਗਿਆ, ਜੋ ਕਿ ਇੱਕ ਬਹੁਤ ਹੀ ਜ਼ਹਿਰੀਲਾ ਕੋਬਰਾ ਸੱਪ ਸੀ। ਉਹਨਾਂ ਕਿਹਾ ਕਿ ਅਚਾਨਕ ਹੀ ਉਹਨਾਂ ਦੀ ਬੇਟੇ ਦੀ ਨਜ਼ਰ ਉਸ ਸੱਪ ਤੇ ਪੈ ਗਈ, ਜੋ ਕਿ ਫੁੰਕਾਰੇ ਮਾਰ ਰਿਹਾ ਸੀ, ਤੇ ਉਹਨਾਂ ਵੱਲੋਂ ਤੁਰੰਤ ਸੱਪ ਫੜਨ ਵਾਲੀ ਟੀਮ ਨਾਲ ਸੰਪਰਕ ਕੀਤਾ ਤੇ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਇਸ ਜ਼ਹਿਰੀਲੇ ਸੱਪ ਨੂੰ ਕਾਬੂ ਕੀਤਾ ਗਿਆ। ਇਸ ਦੇ ਨਾਲ ਹੀ ਰੇਲਵੇ ਰੋਡ ਵਿਖੇ ਇੰਡੀਅਨ ਓਵਰਸੀਜ਼ ਬੈਂਕ ਵਾਲੀ ਗਲੀ ਦੇ ਵਿੱਚੋਂ ਵੀ ਇਹਨਾਂ ਵਿਅਕਤੀਆਂ ਦੇ ਵੱਲੋਂ ਇੱਕ ਕਾਮਨ ਕਰੇਟ ਸੱਪ ਨੂੰ ਕਾਬੂ ਕੀਤਾ ਗਿਆ। ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਲੋਕਾਂ ਦੁਆਰਾ ਫੋਨ ਕੀਤੇ ਜਾਣ ਤੋਂ ਬਾਅਦ ਉਹਨਾਂ ਵੱਲੋਂ ਪਹੁੰਚ ਕੇ ਇਹਨਾਂ ਸੱਪਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਨੂੰ ਹੁਣ ਜੰਗਲ ਦੇ ਵਿੱਚ ਛੱਡਿਆ ਜਾਵੇਗਾ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਜੀ ਹਰਸ਼ੀ, ਅੱਜ ਤੁਹਾਡੀ ਟੀਮ ਰੇਲਵੇ ਰੋਡ ਵਿੱਚ ਪਹੁੰਚੀ ਹੈ, ਦੋ ਜਗ੍ਹਾ ਸੱਪ ਨਿਕਲੇ ਗਏ, ਇਹਨਾਂ ਬਾਰੇ ਦੇ ਦਿਓ ਜਾਣਕਾਰੀ, ਕਿਹੜੇ ਸੱਪ ਹੈ ਤੇ ਲੋਕ ਕਿੱਦਾਂ ਇਹਨਾਂ ਤੋਂ ਅਵੇਅਰ ਰਹਿਣ, ਦੱਸਿਓ।
ਹਾਂਜੀ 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 ਇਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹੋਏ ਹਾਂ ਨੰਗਲ ਰੇਲਵੇ ਰੋਡ।
ਹੂੰ ਹੂੰ
ਆਪਾਂ ਸਾਨੂੰ ਫੋਨ ਆਇਆ ਇੱਥੇ ਤੇ ਅਸੀਂ ਆਏ, ਕਹਿੰਦੇ ਸੱਪ ਵੜਿਆ ਵਾ।
ਹੂੰ ਹੂੰ
ਜਿਹੜਾ ਦੂਆ ਸੱਪ ਹੈ ਉਹ ਹੈਗਾ ਕਾਮਨ ਕਰੇਟ, ਜਿਹੜਾ ਦੂਈ ਗਲੀ ਚੋਂ ਫੜਿਆ ਸੀ।
ਕਾਮਨ ਕਰੇਟ, ਇੰਡੀਅਨ ਓਵਰਸੀਜ਼ ਬੈਂਕ ਵਾਲੀ ਗਲੀ ਜਿਹੜਾ ਫੜਿਆ।
ਹਾਂ, ਉਹ ਹੈਗਾ ਕਾਮਨ ਕਰੇਟ।
ਹੂੰ
ਜਿਹੜਾ ਇਹ ਫੜਿਆ ਆਪਾਂ ਨੇ, ਇਹ ਹੈਗਾ ਕੋਬਰਾ।
ਹੂੰ ਕੋਬਰਾ
ਸਟੇਟ ਸਟੇਸ਼ਨ ਦੇ ਸਾਹਮਣੇ ਬਿਲਕੁਲ ਗਲੀ।
ਤੇ ਹੁਣ ਇਹਨੂੰ ਕਿੱਥੇ ਛੱਡਿਆ ਜਾਣਾ?
ਇਹ ਛੱਡਿਆ ਜਾਣਾ ਜੀ ਜੰਗਲ 'ਚ।
ਤੇ ਲੋਕਾਂ ਨੂੰ ਆਪਣਾ ਕੋਈ ਕੰਟੈਕਟ ਨੰਬਰ ਦੇ ਦਿਓ ਜਿੱਦਾਂ ਤੁਹਾਨੂੰ ਕੰਟੈਕਟ ਕਰ ਲੈਣ।
ਕੰਡਕਟ ਕੰਟੈਕਟ ਨੰਬਰ ਹੈਗਾ ਆਪਣਾ ਸੱਤ ਅੱਠ ਸੱਤ ਨੌਂ ਤਿੰਨ ਚਾਰ ਚਾਰ ਛੇ ਦੋ।
ਹੂੰ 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 ਛੇ ਦੋ।
ਹੂੰ
ਮਤਲਬ ਜਿਹੜਾ ਕਮਲਪ੍ਰੀਤ ਸੱਪ ਫੜਨ ਦਾ ਮਾਹਰ ਹੈ, ਤੁਸੀਂ ਉਹਨਾਂ ਦੀ ਟੀਮ ਦੇ ਹੀ ਬੰਦੇ ਹੋ, ਉਹਨਾਂ ਨੇ ਤੁਹਾਨੂੰ ਭੇਜਿਆ ਨਾ।
ਹਾਂਜੀ ਹਾਂਜੀ, ਉਹਨਾਂ ਦੀ ਟੀਮ ਦੇ ਬੰਦੇ ਆ। ਹਾਂਜੀ ਹਾਂਜੀ।
ਹੁਣ ਛੱਡਣਾ ਕਿੱਥੇ ਹੈ ਇਹਨੂੰ?
ਇਹ ਛੱਡਣਾ ਭਾਜੀ ਜੰਗਲ 'ਚ ਜੀ।
ਜੰਗਲ ਛੱਡ ਦੇਣਾ।
ਉਹ ਦੱਸ ਦਿਓ ਵੀ ਅਸ਼ੋਕ ਸ਼ਰਮਾ ਠੇਕੇਦਾਰ ਦੇ ਘਰ।
ਆਪਣਾ ਸ਼ੁਭ ਨਾਮ ਦੱਸ ਦਿਓ, ਐਡਰੈਸ ਦੱਸ ਦਿਓ ਤੇ ਦੱਸਿਆ ਜਾ ਰਿਹਾ ਅੱਜ ਬਹੁਤ ਹੀ ਜ਼ਹਿਰੀਲਾ ਸੱਪ ਜਿਹੜਾ ਤੁਹਾਡੇ ਘਰ ਦੇ ਵਿੱਚ ਆਇਆ ਏ, ਕਿੱਦਾਂ ਪੂਰਾ ਖੌਫ ਹੈ ਮੁਹੱਲੇ ਵਿੱਚ ਵੀ, ਘਰਾਂ ਦੇ ਲੋਕਾਂ ਵਿੱਚ ਵੀ, ਕੀ ਕਹਿਣਾ ਚਾਹੋਗੇ?
ਮੈਂ ਜੀ ਮੈਂ ਅਸ਼ੋਕ ਕੁਮਾਰ ਸ਼ਰਮਾ, ਗਵਰਨਮੈਂਟ ਕੰਟਰੈਕਟਰ ਜੀ। ਮੇਰੀ ਰਿਹਾਇਸ਼ ਡਾਕਟਰ ਕਹਿਲ ਦੇ ਬੈਕ ਸਾਈਡ ਤੇ ਔਰ ਸ਼੍ਰੀ ਜਗਮੋਹਨ ਸਿੰਘ ਕਲਸੀ ਦੇ ਨਾਲ, ਔਰ ਦੂਸਰੀ ਸਾਈਡ ਤੇ ਮੇਰਾ ਜਿਹੜਾ ਮਕਾਨ ਹੈ ਉਹ ਨਾਲ ਲੱਗਦਾ ਹੈ ਜਿਹੜੇ ਮਿਲਖੀ ਰਾਮ ਦੇ ਪਲਾਟ ਹੈ, ਜਿਹੜਾ ਉਹਨਾਂ ਨੇ ਮਕਾਨ ਪਲਾਟ ਵੇਚ ਦਿੱਤਾ ਕਿਸੇ ਦੂਸਰੀ ਪਾਰਟੀ ਨੂੰ, ਉਹ ਜਿਹੜੇ ਮਕਾਨ ਢਾਏ ਗਏ ਆ ਉਹਦੇ ਨਾਲ ਮੇਰੀ ਰਿਹਾਇਸ਼ ਹੈ।
ਹੂੰ ਹੂੰ ਹਾਂਜੀ। ਹੂੰ ਹੂੰ
ਅੱਛਾ, ਉੱਥੇ ਮੌਸਮ ਦੇ ਕਾਰਨ ਤੋਂ ਬੜਾ ਭਾਰੀ ਜੰਗਲ ਪੈਦਾ ਹੋ ਗਿਆ ਹੈ।
ਹੂੰ ਹੂੰ
ਉਸ ਸਾਈਡ ਤੋਂ ਸੱਪ ਚੜ੍ਹ ਕੇ ਸਾਡੇ ਵਿਹੜੇ ਦੇ ਵਿੱਚ ਉਤਰਿਆ ਔਰ ਬੜਾ ਜ਼ਹਿਰੀਲਾ ਸੱਪ, ਕੋਬਰਾ ਸੱਪ, ਬੜਾ ਭਾਰੀ ਫੁੰਕਾਰ ਰਿਹਾ ਸੀ।
ਹੂੰ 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 ਹੂੰ
ਇਤਫਾਕਨ ਮੇਰੇ ਬੇਟੇ ਦੀ ਨਿਗਾਹ ਪੈ ਗਈ ਔਰ ਪੈ ਗਈ ਤਾਂ ਮੈਂ ਉਸੇ ਵੇਲੇ ਇਮੀਡੀਏਟਲੀ ਬੰਦਿਆਂ ਨੂੰ ਕਾਲ ਕੀਤਾ ਤੇ ਕਾਲ ਕੀਤਾ ਤੇ ਉਹ- ਉਹ ਬੰਦੇ ਵੀ ਉਸੇ ਟਾਈਮ ਆ ਗਏ ਔਰ ਜੇਕਰ
ਠੀਕ ਹੈ। ਠੀਕ ਹੈ। ਆ ਗਏ। ਠੀਕ ਹੈ, ਉਹ ਬੰਦੇ ਵੀ ਤਾਂ ਆ ਗਏ, ਦੱਸਿਆ ਜਾ ਰਿਹਾ ਵੀ ਨਾਲ ਕਿਤੇ ਹੋਰ ਵੀ ਸੱਪ ਨਿਕਲਿਆ ਗਲੀ 'ਚ।
ਉਹ ਉਹ ਬੰਦੇ ਇਮੀਡੀਏਟਲੀ ਇਸ ਕਰਕੇ ਆ ਗਏ ਕਿਉਂਕਿ ਉਹਨਾਂ ਬੰਦਿਆਂ ਨੇ ਹੁਣੇ ਹੁਣੇ ਇੰਡੀਅਨ ਓਵਰਸੀਜ਼ ਬੈਂਕ ਦੇ ਕੋਲ ਵੀ ਇੱਕ ਸੱਪ ਪਕੜਿਆ, ਉਹ ਬੰਦੇ ਉੱਥੇ ਹੀ ਹਾਜ਼ਰ ਸੀ ਤਾਂ ਉਹ ਇਮੀਡੀਏਟਲੀ ਸਾਡੇ ਘਰ ਆ ਗਏ।
ਹੁਣੇ ਹੁਣੇ ਹਾਂਜੀ, ਠੀਕ ਹੈ, ਠੀਕ ਹੈ।
ਇਮੀਡੀਏਟਲੀ ਘਰ ਆ ਗਏ, ਆ ਕੇ ਉਹਨਾਂ ਸਾਰੇ ਬੰਦਿਆਂ ਨੇ ਬੜੀ ਮੁਸ਼ੱਕਤ ਦੇ ਨਾਲ ਉਹਨੂੰ ਸੱਪ ਨੂੰ ਫੜਿਆ।
ਹੂੰ ਹਾਂਜੀ ਹਾਂਜੀ,
ਸੱਪ ਬੜਾ ਜ਼ਹਿਰੀਲਾ ਔਰ ਕੋਬਰਾ ਸੱਪ ਸੀ, ਜਿਹੜਾ ਕਿ ਬੜੀ ਬੁਰੀ ਤਰ੍ਹਾਂ ਫੰਕਾਰ ਰਿਹਾ ਸੀ।
ਠੀਕ ਹੈ।
ਮੇਰੀ ਪ੍ਰਾਰਥਨਾ ਹੈ ਮਿਊਨਿਸਪਲ ਕੌਂਸਲ ਨੂੰ ਔਰ ਪ੍ਰਾਰਥਨਾ ਹੈ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਇਹ ਪਲਾਟ ਲਿਆ ਕਿ ਉੱਧਰ ਜੰਗਲ ਬਣਿਆ ਪਿਆ, ਉਹ ਆਪਣੇ ਇੱਥੇ ਸਾਫ਼ ਸਫਾਈ ਕਰਨ।
ਹੂੰ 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 ਹਾਂਜੀ, ਹੂੰ
ਕੱਲ੍ਹ ਨੂੰ ਕੋਈ ਹਾਦਸਾ ਅਗਰ ਹੁੰਦਾ ਹੈ ਤੇ ਉਹਦੀ ਜ਼ਿੰਮੇਵਾਰੀ ਮਿਊਨਿਸਪਲ ਕੌਂਸਲ ਦੀ ਔਰ ਉਹਨਾਂ ਬੰਦਿਆਂ ਦੀ ਜਿਨ੍ਹਾਂ ਨੇ ਇਹ ਪਲਾਟ ਖਰੀਦਿਆ।
ਹੂੰ ਹੂੰ ਧੰਨਵਾਦ।
ਧੰਨਵਾਦ।